ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਵਿੱਚ। ਤੇ ਆਪਾਂ ਇਦਾਂ ਹੀ ਖਤਰਨਾਕ ਵਲੌਗ ਲੈ ਕੇ ਆਉਂਦੇ ਰਵਾਂਗੇ। ਅੱਜ ਦਾ ਵਲੌਗ ਹੈਗਾ ਜੀ ਰੱਖੜੀ ਤੇ, ਤੇ ਆਪਾਂ ਜਾ ਰਹੇ ਹਾਂ ਵੀਰੇ ਦੇ ਰੱਖੜੀ ਬੰਨਣ, ਤੇ ਤੁਹਾਨੂੰ ਮਿਲਦੇ ਹਾਂ ਅਸੀਂ ਬਾਜ਼ਾਰ 'ਚ ਜਾ ਕੇ। ਤੇ ਅੱਗੇ ਵਿਊ ਬਹੁਤ ਘੈਂਟ ਹੋਣ ਵਾਲਾ। ਤੇ ਹਾਂਜੀ, ਆਪਾਂ ਪਹੁੰਚਣ ਵਾਲੇ ਹਾਂ। ਹੁਣ ਅਸੀਂ ਪਹੁੰਚ ਚੁੱਕੇ ਹਾਂ ਜੀ ਮਠਿਆਈ ਵਾਲੀ ਦੁਕਾਨ ਤੇ। ਇੱਥੋਂ ਆਪਾਂ ਲਵਾਂਗੇ ਮਠਿਆਈ ਤੇ ਪੁੱਛਦੇ ਹਾਂ ਆਪਾਂ ਕਿਹਦਾ ਕੀ ਰੇਟ ਆ, ਫਿਰ ਲੈਂਦੇ ਹਾਂ ਮਠਿਆਈ ਤੇ ਫਿਰ ਆਪਾਂ ਚੱਲਦੇ ਹਾਂ ਅੱਗੇ। ਹਾਂਜੀ, ਇੱਕ ਗੱਲ ਹੋਰ, ਤੁਸੀਂ ਸਾਰੇ ਜਾਣੇ ਕਮੈਂਟ 'ਚ ਜ਼ਰੂਰ ਦੱਸਿਓ ਤੁਹਾਡੀ ਫੇਵਰੇਟ ਮਠਿਆਈ ਕਿਹੜੀ ਆ। ਤੇ ਅਸੀਂ ਹੁਣ ਪੈਕ ਕਰਵਾ ਲਈ ਆ ਜੀ ਮਠਿਆਈ, ਤੇ ਪੇਮੈਂਟ ਕਰਨ ਤੋਂ ਬਾਅਦ ਆਪਾਂ ਹੁਣ ਲਵਾਂਗੇ ਰੱਖੜੀਆਂ। ਮਠਿਆਈ ਪੈਕ ਕਰਵਾ ਲਈਏ। ਹਾਂਜੀ, ਹੁਣ ਆਪਾਂ ਦੇਖ ਰਹੇ ਹਾਂ ਰੱਖੜੀਆਂ, ਤੇ ਰੱਖੜੀਆਂ ਵੀ ਦੇਖੋ ਕਿੰਨੀਆਂ ਘੈਂਟ ਘੈਂਟ ਨੇ, ਤੇ ਭਾਬੀਆਂ ਲਈ ਅਲੱਗ ਲੈਣੀ ਪੈਣੀ ਆ। ਤੇ ਇੱਕ ਸਾਡੇ ਛੋਟੇ ਛੋਟੇ ਬੱਚੇ ਕਿਊਟ ਕਿਊਟ ਗੈਵੀ, ਨੂਰ, ਮਨਰਾਜ, ਉਹਨਾਂ ਲਈ ਵੀ ਲੈਣੀ ਆ। ਤੇ ਇੱਥੇ ਮੈਨੂੰ ਜ਼ਿਆਦਾ ਖਾਸ ਸੋਹਣੀਆਂ ਨਹੀਂ ਲੱਗੀਆਂ ਵੈਸੇ, ਫਿਰ ਮੈਂ ਵੀਰੇ ਵਰਗਿਆਂ ਲਈ ਲਈ। ਤੇ ਇੱਥੋਂ ਹੁਣ ਆਪਾਂ ਰੱਖੜੀ ਲਵਾਂਗੇ, ਲੈਣ ਤੋਂ ਬਾਅਦ ਅੱਗੇ ਤੁਹਾਨੂੰ ਮਿਲਦੇ ਹਾਂ। ਹਾਂਜੀ, ਅਸੀਂ ਸਾਰਾ ਕੁਝ ਲੈ ਕੇ ਤੇ ਜਾਣ ਲੱਗੇ ਹਾਂ ਹੁਣ ਪਿੰਡ ਵੱਲੀ। ਤੇ ਤੁਸੀਂ ਵਿਊ ਚੈੱਕ ਕਰੋ ਅੱਜ ਦਾ। ਵੈਸੇ ਹੁਣ ਥੋੜੀ ਥੋੜੀ ਠੰਡ ਲੱਗਣ ਲੱਗ ਗਈ ਆ, ਤੇ ਤੁਹਾਨੂੰ ਪਤਾ ਠੰਡ ਵੀ ਬਹੁਤ ਨੇੜੇ ਆ ਰਹੀ ਆ। ਮੈਨੂੰ ਤਾਂ ਲੱਗਦੀ ਆ, ਤੁਹਾਨੂੰ ਨਹੀਂ ਪਤਾ ਲੱਗਦੀ ਕਿ ਨਹੀਂ। ਅਸੀਂ ਪਿੰਡ ਵਿੱਚ ਪਹੁੰਚ ਚੁੱਕੇ ਆ। ਹੁਣ ਤੁਹਾਨੂੰ ਮਿਲਦੇ ਆ ਜੀ ਸਿੱਧਾ ਘਰੇ ਜਾ ਕੇ। ਅਸੀਂ ਘਰੇ ਪਹੁੰਚ ਚੁੱਕੇ ਹਾਂ ਤੇ ਦੇਖੋ ਭਾਬੀ ਨੇ ਸਾਰੀ ਸਫਾਈ ਕਰਤੀ ਸੀ, ਕਿਉਂਕਿ ਮੈਂ ਦੱਸ ਦਿੱਤਾ ਸੀ ਵੀ ਮੈਂ ਹੁਣ ਰੱਖੜੀ ਬੰਨਣ ਆ ਰਹੀ ਹਾਂ। ਇਸ ਤੋਂ ਬਾਅਦ ਵਿੱਚ ਜੀ ਮੈਂ ਮਠਿਆਈ ਰੱਖੀ, ਤੇ ਰੱਖਣ ਤੋਂ ਪਤੀਸਾ ਰੱਖਣ ਤੋਂ ਬਾਅਦ ਆਪਾਂ ਰੱਖੜੀਆਂ ਵੀ ਰੱਖ ਲਈਆਂ ਤੇ ਵੀਰੇ ਨੂੰ ਵੀ ਬੈਠ ਗਏ ਸੀ। ਆਪਾਂ ਨੂੰ ਪਤਾ ਨਹੀਂ ਸੀ ਰਿਸ਼ਤੇਦਾਰਾਂ ਨੇ ਹੋਰ ਵੀ ਆਉਣਾ, ਤੇ ਫਿਰ ਮੈਂ ਵੀਰੇ ਦੇ ਰੱਖੜੀ ਬੰਨਣ ਲੱਗੀ ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਜਦੋਂ ਮੈਂ ਵੀਰੇ ਦੇ ਰੱਖੜੀ ਬੰਨੀ। ਤੇ ਵਾਹਿਗੁਰੂ ਪਰਮਾਤਮਾ ਏਦਾਂ ਹੀ ਚੜ੍ਹਦੀ ਕਲਾ 'ਚ ਰੱਖਣ ਸਾਰਿਆਂ ਨੂੰ ਤੇ ਵੀਰੇ ਦੀ ਲੰਮੀ ਲੰਮੀ ਉਮਰ ਕਰਨ। ਉਸ ਤੋਂ ਬਾਅਦ ਰੱਖੜੀ ਬੰਨਣ ਤੋਂ ਬਾਅਦ ਜੀ ਮੈਂ ਮੰਮਾ ਨਾਲ ਆ ਗਈ ਸੀ ਬੁਟੀਕ ਤੇ। ਮੰਮਾ ਨੇ ਦੇਖਣੇ ਸੀ ਸੂਟ, ਤੇ ਤੁਸੀਂ ਚੈੱਕ ਕਰ ਸਕਦੇ ਹੋ। ਜੇ ਤੁਹਾਨੂੰ ਇਹਦਾ ਐਡਰੈਸ ਚਾਹੀਦਾ ਹੈ ਤੇ ਤੁਹਾਨੂੰ ਮੈਂ ਦੱਸ ਦੂੰਗੀ। ਸਾਰੇ ਜਾਣੇ ਕਮੈਂਟਾਂ 'ਚ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਹੜਾ ਸੂਟ ਵਧੀਆ ਲੱਗਿਆ। ਅਸੀਂ ਹੁਣ ਦੇਖ ਰਹੇ ਸੀ ਸੂਟ, ਤੇ ਤੁਸੀਂ ਵੀ ਚੈੱਕ ਕਰੋ ਕਿੰਨੇ ਸੋਹਣੇ ਸੋਹਣੇ ਸੂਟ ਨੇ। ਦੀਦੀ ਦੱਸ ਰਹੇ ਸੀ ਪ੍ਰਾਈਜ਼। ਉਦੋਂ ਬਾਅਦ 'ਚ ਜੀ ਅਸੀਂ ਵਲੌਗ ਦੀ ਐਂਡਿੰਗ ਕੀਤੀ। ਥੋੜੇ ਜਿਹੇ ਘਰ ਦੇ ਕੰਮ ਜ਼ਰੂਰੀ ਕਰਨੇ ਸੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਹਾਂ ਇੱਕ ਨਵੇਂ ਵਲੌਗ ਨਾਲ।